ਦਾ ਜਵਾਬ। ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਵੱਲੋਂ ਦੇਰ ਸ਼ਾਮ ਬਟਾਲਾ ਦੇ ਭੁੱਲਰ ਰੋਡ ਤੇ ਗੋਬਿੰਦ ਨਗਰ 'ਚ ਨਵੀਆਂ ਬਣਨ ਜਾ ਰਹੀਆਂ ਗਲੀਆਂ ਦੇ ਉਦਘਾਟਨ ਕੀਤੇ ਗਏ। ਇਸ ਮੌਕੇ ਸ਼ੈਰੀ ਕਲਸੀ ਨੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਛੰਝ ਤੇ ਬੋਲੇ, ਛਾਨਣੀ ਵੀ ਬੋਲੇ। ਉਹਨਾਂ ਕਿਹਾ ਕਿ ਪਿਛਲੇ 35 ਸਾਲਾਂ ਵਿੱਚ ਜੋ ਕੰਮ ਪਿਛਲੀਆਂ ਸਰਕਾਰਾਂ 'ਚ ਨਹੀਂ ਹੋ ਪਾਏ, ਉਹ ਆਪ ਦੀ ਸਰਕਾਰ 'ਚ ਪਿਛਲੇ 4 ਸਾਲ 'ਚ ਹੋਏ ਹਨ।
ਚਲੋ ਜੀ। ਬੋਲੇ ਸੋ ਨਿਹਾਲ। ਇਹ ਵੀ ਜੰਗ ਜਿੱਤਣ ਵਾਲੀ ਗੱਲ ਸੀ। ਬੜੀ ਖੁਸ਼ੀ ਦੀ ਗੱਲ ਹੈ ਵੀ 35 ਸਾਲਾਂ ਬਾਅਦ ਜਿਹੜਾ ਅੱਜ ਇਹ ਗਲੀਆਂ ਦਾ ਉਦਘਾਟਨ ਕੀਤਾ ਗਿਆ ਹੈ। ਬੜੇ ਦੁੱਖ ਦੀ ਗੱਲ ਵੀ ਰਹੀ ਹੈ ਵੀ ਨਗਰ ਨਿਗਮ ਸਾਡੇ ਕੋਲ ਨਾ ਹੋਣ ਕਰਕੇ ਸਾਡੀਆਂ ਮਾਵਾਂ ਭੈਣਾਂ ਇਹਨਾਂ ਗਲੀਆਂ ਦੇ ਵਿੱਚ ਛੋਟੇ ਬੱਚੇ ਠੇਡੇ ਖਾਂਦੇ ਰਹੇ। ਪਰ ਦੇਰ ਆਵੇ ਦਰੁਸਤ ਆਵੇ, ਅੱਜ ਉਦਘਾਟਨ ਕੀਤਾ ਗਿਆ ਹੈ ਔਰ ਵਧੀਆ ਇੱਥੋਂ ਦੀਆਂ ਜਿਹੜੀਆਂ ਗਲੀਆਂ ਨੇ, ਤਕਰੀਬਨ ਕਾਫੀ ਇੱਥੇ ਆਬਾਦੀ ਹੈ, ਗਲੀਆਂ ਬਣ ਕੇ ਲੋਕਾਂ ਨੂੰ ਸਮਰਪਿਤ ਕੀਤੀਆਂ ਜਾਣਗੀਆਂ ਤਾਂ ਜੋ ਕਿ ਇਸ ਏਰੀਏ ਦੀ ਵੀ ਨੁਹਾਰ ਬਦਲ ਸਕੀਏ। ਜਿਸ ਤਰ੍ਹਾਂ ਬਟਾਲਾ ਤਰੱਕੀ 'ਚ ਜਾ ਰਿਹਾ ਹੈ, ਹਰ ਮੇਨ ਰੋਡ ਤਰੱਕੀ 'ਚ ਜਾ ਰਹੇ ਨੇ, ਹੁਣ ਇੰਟਰਨਲ ਵੀ ਜਿਹੜਾ ਇੱਕ ਵਾਰੀ ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਦੂਰ ਕਰਕੇ ਵੱਡੀ ਜਿਹੜੀ ਬਟਾਲੇ ਦੀ ਤਬਦੀਲੀ ਨੂੰ ਲੈ ਕੇ ਅੱਗੇ ਜਾਵਾਂਗੇ।
ਬੋਲੇ ਸੋ ਨਿਹਾਲ।
ਬਿਲਕੁਲ ਜੀ, ਅੱਜ ਮੈਂ ਤੁਹਾਨੂੰ ਦੱਸ ਰਿਹਾ ਵੀ 35 ਸਾਲਾਂ ਬਾਅਦ ਅੱਜ ਇਹਨਾਂ ਗਲੀਆਂ ਦਾ ਉਦਘਾਟਨ ਕੀਤਾ ਗਿਆ ਜੀ। ਤੋ ਜਿਹਦੇ ਕਰਕੇ ਅੱਜ ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗਾਂ ਦੇ ਵਿੱਚ, ਸਾਡੇ ਨੌਜਵਾਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਤੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਕਿਤੇ ਇਹ ਸੁਪਨਾ ਹੋ ਰਿਹਾ, ਪਰ ਨਹੀਂ, ਇਹ ਗਲੀਆਂ ਜਿਹੜੀਆਂ ਹੁਣ ਬਣ ਕੇ ਤਿਆਰ ਹੋਣਗੀਆਂ। ਆ 35 ਸਾਲਾਂ ਦੇ ਤੇ ਵੇਖ ਲਓ ਹਿਸਾਬ ਕਿਤਾਬ ਪਹਿਲਾਂ, ਠੀਕ ਹੈ ਨਾ? ਉਹ ਕਹਿੰਦੇ ਨਾ, ਛੱਜ ਤੇ ਬੋਲੇ ਛਾਨਣੀ ਵੀ ਬੋਲੇ। ਸੋ ਕਹਿਣ ਦਾ ਭਾਵ ਜੇ ਇਹੋ ਕੰਮ ਕੀਤੇ ਹੁੰਦੇ ਇਹਨਾਂ ਨੇ ਤੇ ਮੈਨੂੰ ਅੱਜ ਲੋਕ ਗਲੀਆਂ ਨਾਲੀਆਂ ਵੱਲੋਂ ਨਾ ਕਹਿੰਦੇ, ਮੈਨੂੰ ਅੱਜ ਲੋਕ ਹੋਰ ਗੱਲਾਂ ਕਰਦੇ। ਪਰ ਅਫਸੋਸ ਆ, ਅੱਜ ਦੀ ਰਿਪੋਰਟ ਤੁਹਾਡੇ ਸਾਹਮਣੇ ਆ। ਲੋਕ ਵਿਚਾਰੇ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਇੱਥੇ ਝੂਠੇ ਵਾਅਦੇ ਚੱਲੇ, ਕਿਸੇ ਨੇ ਕੰਮ ਨਹੀਂ ਕੀਤਾ। ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕੱਲੇ ਕੱਲੇ ਕੰਮਾਂ ਦੇ ਉੱਤੇ ਮੋਹਰ ਲਾਉਂਦੀ ਹੋਈ ਜਿਹੜੀ ਆ ਨਜ਼ਰ ਆ ਰਹੀ ਹੈ, ਉਹ ਸਟੈਪ ਬਾਏ ਸਟੈਪ ਜਿਹੜੇ ਰਹਿੰਦੇ ਕੰਮ ਵੀ ਨੇ, ਉਹਨਾਂ ਨੂੰ ਵੀ ਬਹੁਤ ਜਲਦ ਕੀਤਾ ਜਾਵੇਗਾ ਜੀ।